ਸਾਰੇ ਤਕਰੀਬਨ ਸਵੇਰੇ ਅੱਠ ਵਜੇ ਦੀ ਗੱਲ ਆ, ਕਿਉਂਕਿ ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਕਾਫੀ ਜ਼ਿਆਦਾ ਆਇਆ। ਪਹਿਲਾਂ ਤਾਂ ਵੈਸੇ ਹੀ ਕਾਜਵੇ ਉੱਪਰ ਹੀ ਜਾਂਦਾ ਸੀ, ਕੁਝ ਟਾਈਮ ਬਾਅਦ ਆ ਸਾਡੀ ਸੜਕ ਜਿਹੜੀ ਆ ਹੌਲੀ ਹੌਲੀ ਕਰਕੇ ਕਾਜਵੇ ਵੀ ਰੁੜ ਗਿਆ। ਸਾਡੀ ਸੜਕਾਂ ਸਾਰੀਆਂ ਜਿੰਨੀ ਵੀ ਪਿੱਛੇ ਤੱਕ ਅੱਗੇ ਤੱਕ ਕਿਲੋਮੀਟਰ ਸੜਕ ਹੋਣੀ ਆ, ਸਾਰੀ ਸੜਕ ਵੀ ਰੁੜ ਗਈ ਆ। ਕਿ ਕਿਉਂਕਿ ਪਿੰਡ ਨੂੰ ਜੋੜਨ ਵਾਲੀ ਇੱਕੋ ਇਹੀ ਕਾਜਵੇ ਸੀ, ਕਿ ਬਾਕੀ ਜਿੰਨੀਆਂ ਵੀ ਸੜਕਾਂ ਸਾਰੀਆਂ ਖਰਾਬ ਪਈਆਂ ਆ।
ਨੁਕਸਾਨ ਕਿੰਨਾ ਕੁ ਹੋਇਆ ਸਰਪੰਚ ਸਾਹਿਬ?
ਨੁਕਸਾਨ ਤਾਂ ਸਾਰਿਆਂ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਨੁਕਸਾਨ ਤਾਂ ਬਹੁਤ ਜ਼ਿਆਦਾ ਆ। ਫਸਲਬਾੜੀ ਦਾ ਨੁਕਸਾਨ ਵੀ ਹੋਇਆ, ਕਾਜਵੇ ਵੀ ਰੁੜ ਗਿਆ, ਸੜਕਾਂ ਵੀ ਰੁੜ ਗਈਆਂ। ਉਹਦਾ ਕੋਈ ਇਹ ਨਹੀਂ ਕਹਿ ਸਕਦਾ ਲੱਖ ਦੋ ਲੱਖ, ਇਹਦਾ ਬਹੁਤ ਜ਼ਿਆਦਾ ਨੁਕਸਾਨ ਆ ਸਰ।
ਕਰੋੜਾਂ ਦਾ ਨੁਕਸਾਨ ਹੈ ਜਿਸ ਤਰ੍ਹਾਂ ਇਹ ਤਸਵੀਰਾਂ ਦੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਆ ਸਰ, ਕਿਉਂਕਿ ਸਰ ਕੋਈ ਵੀ ਹੈਗੀ ਆ ਫਸਲਾਂ ਤਬਾਹ ਹੋ ਗਈਆਂ, ਵਿੱਚ ਕੋਈ ਚੀਜ਼ ਬਚੀ ਨਹੀਂ ਨਾ ਜਿਹੜੀ ਮੂਹਰੇ ਆਈ ਆ। ਕਿੰਨੀ ਫੈਂਸਿੰਗ ਲੱਗੀ, ਫੈਂਸਿੰਗ ਸਰ ਜਿੰਨਾ ਵੀ ਜੋ ਵੀ ਮੂਹਰੇ ਆਇਆ ਸਭ ਖਤਮ ਹੋ ਗਿਆ ਸਰ।
ਸਰਪੰਚ ਸਾਹਿਬ, ਬੜੀ ਬੇਸ਼ਰਮੀ ਦੀ ਗੱਲ ਹੈ, ਤੁਹਾਡੇ ਦੱਸਣ ਮੁਤਾਬਕ ਸਵੇਰ ਦਾ ਨਾ ਕੋਈ ਅਫਸਰ ਆਇਆ, ਨਾ ਕੋਈ ਰਾਜਨੀਤਿਕ ਨੁਮਾਇੰਦਾ ਆਇਆ ਇੱਥੇ।
ਸਭ ਤਾਂ ਹੈ ਹੀ ਆ ਜੀ, ਕੋਈ ਵੀ ਕਿਸੇ ਨੇ ਵੀ ਕੋਈ ਸਾਰ ਨਹੀਂ ਲਈ ਪਿੰਡ ਦੀ ਹੈ ਨਾ। ਹਰ ਕੋਈ ਵੀ ਨਾ ਕੋਈ ਰਾਜਨੀਤਿਕ ਨੇਤਾ ਕੋਈ ਵੀ ਪਿੰਡ 'ਚ ਨਹੀਂ ਪਹੁੰਚਿਆ ਸਰ ਕੋਈ ਸਵੇਰ ਦਾ ਨਾ।
ਉੱਦਾਂ ਜਾਨੀ ਨੁਕਸਾਨ ਤੋਂ ਬਚਾਅ ਜੀ?
ਹਾਂਜੀ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ। ਬਸ ਆਹੀ ਸਭ ਤੋਂ ਵੱਡਾ ਨੁਕਸਾਨ ਜਿਹੜਾ ਸਾਡਾ ਕੋਈ ਲਿੰਕ ਹੀ ਟੁੱਟ ਗਿਆ ਪਿੰਡ ਦਾ। ਸਿਰਫ ਇੱਕੋ ਮੇਨ ਸੜਕ ਸੀ ਜਿੱਥੋਂ ਪਿੰਡ ਸਾਰੇ ਪਿੰਡ ਵਾਸੀ ਹਮੇਸ਼ਾ ਆਉਂਦੇ ਜਾਂਦੇ ਆ।
ਰਾਤ ਬਰਾਤ ਕੋਈ ਐਮਰਜੈਂਸੀ?
ਹਾਂਜੀ ਹਾਂਜੀ ਹਾਂਜੀ, ਬਹੁਤ ਔਖਾ ਹੋ ਗਿਆ, ਬਹੁਤ ਔਖਾ ਸਰ, ਬਹੁਤ ਔਖਾ ਜੀ। ਸਾਰੀ ਮੇਨ ਰੋਡ ਇਹੀ ਆ, ਚੌਹਾਲ ਤੱਕ ਇਹੀ ਰੋਡ ਚੱਲਦਾ, ਜਿੰਨੀ ਵੀ ਟ੍ਰੈਫਿਕ ਮੇਨ ਸਾਰੀ ਇਧਰੋਂ ਨਿਕਲਦੀ ਆ। ਇੱਕ ਸਾਰਾ ਇਹੀ ਖਤਮ ਹੋ ਗਿਆ ਸਾਰਾ, ਵਿੱਚੋਂ ਡਿਸਕੰਟੀਨਿਊ ਹੋ ਗਿਆ, ਜਾ ਹੀ ਨਹੀਂ ਸਕਦਾ ਕੋਈ ਵੀ ਉੱਥੋਂ ਦੀ। ਤੇ ਤੁਹਾਡੇ ਸਾਹਮਣੇ ਕਿੰਨਾ ਬੁਰਾ ਹਾਲ ਆ, ਪਾਣੀ ਵੀ ਹਾਲੇ ਵੀ ਚੱਲੀ ਜਾਂਦਾ ਸਰ।
ਠੀਕ ਹੈ।
ਹਾਂਜੀ
ਅੰਕਲ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ Basi Ghulam Hussain ਜੀ।
ਬਲਵੀਰ ਸਿੰਘ ਜੀ, ਕਿੰਨੇ ਚਿਰਾਂ ਬਾਅਦ ਤੁਸੀਂ ਬਜ਼ੁਰਗ ਅਵਸਥਾ ਤੇ ਹੋ ਚੁੱਕੇ ਹੋ, ਕਿੰਨੇ ਚਿਰ ਬਾਅਦ ਪਿੰਡ ਦੇ ਇਸ ਤਰ੍ਹਾਂ ਦੇ ਹਾਲਾਤ ਦੇਖੇ ਨੇ ਜੀ? ਕਦੋਂ ਚੋਚ ਵਿੱਚ ਕਦੋਂ ਆਖਰੀ ਵਾਰ ਪਾਣੀ ਆਇਆ ਸੀ?
ਅੱਠ ਤੋਂ ਲੱਗ ਕੇ ਜੀ, ਅੱਠ 'ਚ ਆਇਆ ਸੀਗਾ, ਅੱਠ ਤੋਂ ਬਾਅਦ ਹੁਣ ਆਇਆ ਪਾਣੀ।
ਕਿੰਨੀ ਕੁ ਤਬਾਹੀ ਮਚਾਈ ਫਿਰ?
ਪਾਣੀ ਤਾਂ ਆਂਦਾ ਸੀਗਾ ਜੀ, ਥੋੜਾ ਬਹੁਤ ਆਂਦਾ ਸੀਗਾ ਤੇ ਸਲੈਬ ਦੇ ਉੱਪਰ ਚ ਨਿਕਲ ਜਾਂਦਾ ਸੀਗਾ, ਪਰ ਹੁਣ ਹਾਲਾਤ ਜਿਹੜੀ ਬਣੀ ਆ ਇਹ ਅੱਠ ਤੋਂ ਬਾਅਦ ਹੀ ਹੋਇਆ। ਪਹਿਲਾਂ ਅਠਾਸੀ 'ਚ ਵੀ ਬਹੁਤ ਹੋਇਆ ਸੀਗਾ, ਪਰ ਅੱਠ 'ਚ ਵੀ ਕਾਫੀ ਹੋਇਆ ਸੀਗਾ, ਪਰ ਆਹ ਜਿਹੜੀ ਹਾਲਾਤ ਆ ਅੱਠ ਤੋਂ ਵੀ ਉੱਪਰ ਦੀ ਆਹ ਸੜਕਾਂ ਨਹੀਂ ਟੁੱਟੀਆਂ।
ਕਿੰਨੀ ਕੁ ਤਬਾਹੀ ਹੋਈ ਆ ਜੀ ਹੁਣ ਤਾਂ ਸਾਰੀ ਤਬਾਹ ਹੋ ਗਈਆਂ,
ਤਬਾਹੀ ਤਾਂ ਹੁਣ ਕਰੋੜਾਂ ਤੋਂ ਉੱਪਰ ਹੀ ਆ ਕੰਮ ਜੀ।
ਤੁਸੀਂ ਦੇਖ ਹੀ ਲਿਆ ਸਰ।
ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੇ ਸਤਾਹਠ ਸਾਲ ਹੈ ਜੀ।
ਤੁਸੀਂ ਤ- ਤਕਰੀਬਨ ਹੁਣ ਸੱਤਰ ਸਾਲਾਂ ਦੇ ਹੋ ਜਾਣਾ ਜੀ।
ਹਾਂਜੀ।
ਸਵੇਰ ਦੇ ਕਹਿੰਦੇ ਇੰਨੀ ਕੁ ਬੇਸ਼ਰਮੀ ਆ, ਨਾ ਕੋਈ ਅਫਸਰ ਹੈ ਤੇ ਨਾ ਕੋਈ ਸਰਕਾਰੀ ਬੰਦਾ ਆਇਆ।
ਅਸੀਂ ਤਾਂ ਸਵੇਰ ਦੇ ਬੈਠੇ ਆ ਜੀ ਇੱਥੇ, ਸਵੇਰ ਦੇ ਇੱਥੇ ਬੈਠੇ ਆ, ਕੋਈ ਨਹੀਂ ਆਇਆ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂ, ਹੁਣ ਸਰਪੰਚ ਸਾਹਿਬ ਨੇ ਸਾਰਾ ਕੁਝ ਦੱਸਤਾ, ਹੁਣ ਮੇਰਾ ਕੋਈ ਰਹਿ ਹੀ ਨਹੀਂ ਗਿਆ। ਉਹੀ ਜੇ ਮੰਗਣਾ ਚਾਹੁੰਦੇ ਹਾਂ ਅਸੀਂ ਤਾਂ, ਜਲਦੀ ਤੋਂ ਜਲਦੀ ਤਿਆਰ ਹੋ ਜਾ ਜੀ।
ਜਲਦੀ ਹੋ ਕੇ ਤਿਆਰ ਕਰਾ ਦਿਓ ਜੋ
ਸਾਰੇ ਬੱਚਿਆਂ ਨੂੰ, ਇਹ ਨਹੀਂ ਸਾਡੇ ਪਿੰਡ ਨੂੰ, ਇਹ ਸਾਰੇ ਦਸ ਪਿੰਡਾਂ ਦਾ ਏਰੀਆ ਹੈ ਜੀ ਜਿਹੜਾ ਇੱਥੇ ਇਸ ਰਸਤੇ ਨੂੰ ਜਾਂਦਾ ਜੀ ਸਿੱਧਾ ਚੌਹਾਲ ਨੂੰ।
ਸਕੂਲ ਦੀਆਂ ਬੱਸਾਂ ਵਗੈਰਾ ਬਹੁਤ ਦਿੱਕਤ ਹੋ
ਹੁਣ ਆਹ ਸਾਉਣ ਮਹੀਨਾ ਚੱਲ ਪੈਣਾ, ਸਾਰੇ ਇੱਥੋਂ ਜੀ ਜਾਂਦੇ ਆ, ਸਾਰੇ ਪਿੰਡ ਜਿੰਨਾ ਊਨਾ ਊਨਾ ਵਗੈਰਾ ਤੇ ਸਾਰੇ ਇੱਧਰ ਜੀ ਜਾਂਦੇ ਆ।
ਸਕੂਲਾਂ ਦੇ ਬੱਚਿਆਂ ਨੂੰ ਬਹੁਤ ਦਿੱਕਤ ਹੋਣੀ ਹੈ।
ਸਕੂਲਾਂ ਦੇ ਬੱਚਿਆਂ ਨੂੰ ਬਹੁਤ ਦਿੱਕਤ ਹੋਣੀ ਆ, ਜਿਹੜੇ ਆਪਣੇ ਨੌਕਰੀ ਕਰਦੇ ਉਹਨਾਂ ਨੂੰ ਬਹੁਤ ਦਿੱਕਤ ਹੋਣੀ ਆ।
ਠੀਕ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।